ਓਹ ਅਰੇ ਅਰੇ ਅਰੇ। ਲੈ ਵੀ ਇਹ ਆ ਰਿਹਾ ਗਾਰਾ, ਦੇਖੋ ਮਿੱਟੀ ਆ ਰਹੀ। ਹੁਣ ਉਹ ਤੋਂ ਵੀ ਡਾਊਨ ਹੋ ਗਿਆ ਹਨਾ, ਦੇਖੋ ਕਿੱਥੇ ਚੱਲ ਗਿਆ। ਨਹੀਂ, ਇਹ ਸੀਗਾ ਇੱਥੋਂ ਉੱਪਰ ਆ ਉੱਥੇ ਹਨਾ ਇਦਾਂ, ਤੇ ਹੁਣ ਕਿੱਥੇ ਇਦਾਂ ਆ ਗਿਆ। ਸਾਹਮਣੇ ਬਰਫ਼ ਪਈ ਹੋਈ ਹੈ ਇੱਧਰ ਪਹਾੜੀ ਤੇ ਹੈਨਾ। ਇੱਧਰ ਕਿੰਨਾ ਘੈਂਟ ਲੱਗਦਾ। ਲੱਗੇ ਆ, ਬੈਲਟ ਪਾ ਲਈ ਆ ਬੰਦਿਆਂ ਨੇ, ਬੈਲਟ ਪਾ ਕੇ ਚੱਕੂਗੇ। ਲਓ ਜੀ ਸੱਜਣੋ, ਆਹ ਟ੍ਰੇਲਰ ਆਪਣਾ, ਇਹਦੀ ਹਾਈਟ ਜ਼ਿਆਦਾ ਆ, ਬਹੁਤ ਜ਼ਿਆਦਾ। ਇੱਥੇ ਨੂੰ ਰਾਤ ਤਾਰਾਂ ਫਸ ਗਈਆਂ, ਇਸ ਜਗ੍ਹਾ ਤੇ ਰਾਤ ਤਾਰਾਂ ਫਸੀਆਂ। ਇਹਨੂੰ ਡਾਊਨ ਕਰਨਾ ਹੈ, ਡਾਊਨ ਹੋ ਜਾਂਦਾ ਇਹ, ਤੇ ਦੇਖਦੇ ਹਾਂ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਕਿਵੇਂ ਹੋ ਸਾਰੇ? ਠੀਕ ਠਾਕ? ਠੀਕ ਠਾਕ ਹੋਣੇ ਚਾਹੀਦੇ। ਦੇਖੋ ਆਪਾਂ ਅਹ, ਪਹੁੰਚੇ ਸੀਗੇ ਇਹਨੂੰ ਰਾਤ ਲੈ ਕੇ ਦਸ ਕਿਲੋਮੀਟਰ ਗੇਟ 'ਚ ਆਏ ਆ। ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੀ ਆ, ਦਸ ਕਿਲੋਮੀਟਰ ਚੱਲੇ ਸੀ। ਰਾਤ ਤਾਰਾਂ ਬਹੁਤ ਜ਼ਿਆਦਾ ਫਸ ਗਈਆਂ ਤੇ ਤਾਰਾਂ ਜਿ- ਜਿ- ਮਤਲਬ ਛੋਟੀ ਮੋਟੀ ਤਾਰ ਫਸ ਜਾਵੇ ਤਾਂ ਦਿੱਕਤ ਨਹੀਂ। ਮੇਨ ਤਾਰ ਜਿਹੜੀ ਤੀ ਨਾ, ਉਹ ਹੈਗੀ ਤੀ ਗਿਆਰਾਂ ਹਜ਼ਾਰ ਵੋਲਟੇਜ। ਜਿਹੜੀ ਉਹ ਤਾਰ ਆ, ਉਹ ਜੇ ਇਹਦੇ 'ਚ ਫਸਦੀ ਆ ਫਿਰ ਤਾਂ ਸਮਝ ਲਓ ਵੀ ਮੁਸੀਬਤ ਆ। ਉਹ ਰਾਤ ਇਹਦੇ 'ਚ ਅ, ਮਤਲਬ ਤਾਰ ਟੱਚ ਹੋਈ ਗਿਆਰਾਂ ਹਜ਼ਾਰ ਵੋਲਟੇਜ, ਥੱਲੇ ਵੀ ਗਿੱਲਾ ਸੀਗਾ, ਥੱਲੇ ਟਾਇਰਾਂ ਦੇ ਨਾਲ ਕਿਉਂ ਅਰਥ ਹੋ ਜਾਂਦਾ, ਥੱਲੇ ਜਾ ਕੇ ਮਤਲਬ ਅੱਗ ਨਿਕਲੀ। ਫਿਰ ਉਹਦਾ ਮਤਲਬ ਮਤਲਬ ਉਸ ਟਾਈਮ ਮੈਂ ਫੁਰਤੀ ਨਾਲ ਫਟਾਫਟ ਫਟਾਫਟ ਪਿੱਛੇ ਨੂੰ ਕਰਕੇ ਗੱਡੀ ਰਿਵਰਸ ਕਰਕੇ ਤਾਰ, ਇੰਨਾ ਸ਼ੁਕਰ ਉਹ ਫਸੀ ਨਹੀਂ ਤੀ, ਨਿਕਲ ਗਈ, ਨਹੀਂ ਤਾਂ ਪੂਰੀ ਗੱਡੀ ਨੂੰ ਖਤਰਾ ਸੀਗਾ, ਅੱਗ ਲੱਗਣ ਤੱਕ ਮਤਲਬ ਹੋ ਜਾਂਦਾ, ਕਿਉਂਕਿ ਜਦੋਂ ਟਾਇਰਾਂ ਨੂੰ ਅੱਗ ਲੱਗੀ ਫਿਰ ਉਹਨੇ ਅੱਗੇ ਵਧਣਾ ਉੱਪਰ, ਅੱਗੇ ਤੋਂ ਅੱਗੇ ਫਿਰ ਕੰਮ ਖਰਾਬ ਹੋ ਜਾਂਦਾ ਪੂਰਾ ਹੀ ਹੈ ਨਾ। ਤੇ ਬਚ ਗਏ ਰਾਤ। ਇਸ ਕਰਕੇ ਫਿਰ ਮੈਂ ਫੈਸਲਾ ਇਹ ਕੀਤਾ ਵੀ ਲੈ ਕੇ ਨਹੀਂ ਜਾਣਾ ਇਹਨੂੰ ਇੱਦਾਂ, ਇਹਦੀ ਹਾਈਟ ਜਿਹੜੀ ਆ ਉਹ ਡਾਊਨ ਕਰਨੀ ਹੀ ਪੈਣੀ ਆ ਆਪਾਂ ਨੂੰ। ਤੇ ਅੱਜ ਇੱਥੇ ਆਪਾਂ ਆ ਗਏ ਸੀਗੇ, ਦਸ ਕੁ ਕਿਲੋਮੀਟਰ ਦਾ ਗੇੜ ਰਾਤ ਕੱਢਿਆ। ਦਸ ਕਿਲੋਮੀਟਰ ਕੱਢਣ ਦੇ ਵਿੱਚ ਸਾਨੂੰ ਬਾਰਾਂ ਵੱਜ ਗਏ, ਸੱਤ ਵਜੇ ਤੋਂ ਚੱਲੇ ਸੀ, ਬਾਰਾਂ ਵੱਜ ਗਏ ਰਾਤ ਹਨਾ। ਤੇ ਚਲੋ ਇੱਥੇ ਆ ਉਹਨਾਂ ਦਾ ਇੱਕ ਪਲਾਂਟ ਆ ਸਾਹਮਣੇ, ਮਤਲਬ ਇਹਨਾਂ ਦਾ ਗੈਸਟ ਹਾਊਸ ਹੈ ਉਹ ਸਾਹਮਣੇ, ਇਹ ਗੈਸਟ ਹਾਊਸ ਜਿਹਾ ਬਣਿਆ ਹੋਇਆ ਹੈ। ਤੇ ਚੱਲਦੇ ਹਾਂ ਆਪਾਂ ਉੱਥੇ, ਨਹਾ ਨੂਹ ਲੈਂਦੇ ਹਾਂ। ਦਿਨ ਦੇ ਵਿੱਚ ਬੰਦੇ ਆਉਣਗੇ, ਟਾਈਮ ਦਾ ਕਰੂੰਗੇ ਫਿਰ ਜੁਗਾੜਮੈਂਟ ਜੋ ਵੀ ਹੋਇਆ ਹਨਾ। ਤੇ ਆਏ ਹਾਏ। ਲਓ ਜੀ, ਆਪਾਂ ਸਵੇਰੇ ਸਵੇਰੇ ਨਹਾ ਲੈਂਦੇ ਹਾਂ। ਟਾਈਮ ਹੋ ਗਿਆ ਸਾਢੇ ਅੱਠ, ਨੌ ਵੱਜ ਗਏ ਆ। ਤੇ ਪਾਣੀ ਗਰਮ ਆ, ਗੀਜ਼ਰ ਚੱਲਦਾ, ਚੱਲਦੇ ਆ ਨਹਾਉਣ, ਠੀਕ ਹੈ।
ਚਲੋ ਚੱਕੀਏ, ਰੈਡੀ ਸ਼ੈਡੀ ਹੋ ਗਏ, ਤੌਲੀਆ ਚੱਕੀਏ, ਚੱਲੀਏ। ਲਓ ਬਈ, ਕੰਪਨੀ ਦਾ ਬਾਥਰੂਮ ਤੇ ਬਾਲਟੀ ਇੱਥੇ ਰੱਖਤੀ ਆ। ਲਓ ਵੀ ਸੱਜਣੋ, ਆਪਾਂ ਨਹਾ ਧੋ ਕੇ ਹੋ ਗਏ ਆ ਰੈਡੀ, ਨਹਾ ਲਏ ਤੇ ਸਵੇਰੇ ਸਵੇਰੇ ਵਧੀਆ ਧੁੱਪ ਵੀ ਚੜ੍ਹ ਗਈ ਆ, ਤਾਂ ਮੌਸਮ ਵੀ ਵਧੀਆ ਹੋ ਗਿਆ। ਤੇ ਇਹ ਖੜਾ ਝੋਟਾ ਦੇਖੋ, ਧੁੱਪਾਂ ਐਨ ਵਧੀਆ ਕੜਾਕੇ ਦੀ ਚੜ੍ਹ ਗਈ। ਧੁੱਪਾਂ ਚੜ੍ਹੀ ਤਾਂ ਹੀ ਇੱਥੇ ਦੀ ਬਰਫ਼ ਪਿਘਲ ਗਈ ਆ। ਉਹ ਸਾਹਮਣੇ ਪਈ ਆ ਪਹਾੜੀ ਤੇ, ਉਸ ਪਹਾੜੀ ਤੇ ਜਾਣਾ ਆਪਾਂ ਰਾਤ ਨੂੰ, ਹਨਾ। ਤੇ ਇਹਦੀ ਆਪਾਂ ਅੱਜ ਦੇਖਦੇ ਹਾਂ, ਹਾਈਟ ਘਟਾਉਂਦੇ ਆ ਇਹਦੀ। ਆ ਜੈਕ ਦਿਖਾਉਣਾ ਤੁਹਾਨੂੰ ਮੈਂ ਨਾ, ਜਿਹੜੀ ਹਾਈਟ ਘਟਣ ਦਾ ਇਹਦਾ ਇੱਕ ਤਾਂ ਉਹ ਜੈਕ ਉਹਦੇ ਥੱਲੇ ਉਹ ਜੈਕ ਆ, ਇਹ ਵੀ ਅੰਦਰ ਜਾਣਾ, ਸਮਝ ਲਓ ਇੱਕ ਫੁੱਟ ਆ, ਇਹ ਅੰਦਰ ਜਾਊਗਾ ਤਾਂ ਇਹ ਥੱਲੇ ਆ ਜਾਊਗਾ। ਹੋਰ ਆ ਵੀ ਜੈਕ ਆ ਦੇਖੋ, ਇਹ ਜਦ ਡਾਊਨ ਹੋਣਾ ਨਾ, ਇਹਨੇ ਅੰਦਰ ਵੜਨਾ, ਥੱਲੇ ਆ ਜਾਊਗਾ, ਡਾਊਨ ਹੋ ਜਾਊਗਾ। ਫਿਰ ਆਪਾਂ ਇਹਨੂੰ ਲੈ ਕੇ ਚੱਲਾਂਗੇ। ਰਾਤ ਬਹੁਤ ਦਿੱਕਤ ਹੋਈ ਹੈ। ਤੇ ਚਲੋ ਰੈਡੀ ਸ਼ੈਡੀ ਹੋ ਗਏ ਆ, ਨਹਾ ਨੂਹ ਲਏ ਨਾ, ਤਿਆਰ ਆ। ਹੁਣ ਕੰਪਨੀ ਦਾ ਬੰਦੇ ਆ ਜਾਵੇ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਜੋ ਵੀ ਹੋਇਆ ਪ੍ਰੋਸੈਸ। ਤੇ ਆਏ ਹਾਏ, ਚਲੋ, ਆਏ ਹਾਏ। ਲਓ ਜੀ, ਹੋ ਤਿਆਰ ਆ ਹੁਣ, ਓਕੇ ਆ। ਆ ਜਾਵੇ ਬੰਦੇ, ਫਿਰ ਦੇਖਦੇ ਆ ਕਿਆ ਕਹਿੰਦੇ ਆ ਉਹ, ਕਿੰਨੀ ਡਾਊਨ ਕਰਦੇ ਆ, ਕਿਆ ਕਰਦੇ ਆ, ਹਨਾ। ਚਲੋ ਮਿਲਦੇ ਆ ਇਹ ਤੇ। ਲਓ ਵੀ ਸੱਜਣੋ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਜਿਹੜਾ ਰਾਤ ਕਾਰਨਾਮਾ ਹੋਇਆ ਨਾ, ਜਦੋਂ ਰਾਤ ਆਪਾਂ ਲੈ ਕੇ ਆ ਰਹੇ ਸੀਗੇ, ਜਦੋਂ ਤਾਰ ਲੱਗੀ ਗਿਆਰਾਂ ਹਜ਼ਾਰ ਵੋਲਟੇਜ, ਹਨਾ, ਬੜੀ ਤਾਰ ਸੀਗੀ ਮੇਨ, ਜਦ ਉੱਪਰ ਲੱਗੀ, ਟੱਚ ਹੋਈ ਹੈ ਨਾ, ਉਦੋਂ ਆ ਦੇਖੋ ਟਾਇਰਾਂ ਦੇ ਵਿੱਚ ਨਾ, ਹਨਾ, ਇਹ ਆ ਦੇਖੋ, ਇਹ ਰਾਤ ਦਾ ਹੀ ਹੈ ਇਹ। ਇਦਾਂ ਵੀ ਹੋ ਜਾਂਦਾ। ਜੇ ਥੋੜਾ ਟਾਈਮ ਵੀ ਹੋਰ ਲੱਗੀ ਹੁੰਦੀ, ਆ ਦੇ ਧੂੰਆਂ ਜਿਹਾ ਲੱਗ ਗਿਆ ਸੀਗਾ, ਸ਼ਾਰਟ ਹੋ ਗਿਆ ਤਾਂ ਆ ਦੇ ਕਾਲਾ ਹੋ ਗਿਆ ਨਾ ਧੂਏ ਨਾਲ, ਹੈ ਨਾ। ਤੇ ਜੇ ਥੋੜਾ ਟਾਈਮ ਵੀ ਹੋਰ ਤਾਰ ਲੱਗੀ ਰਹਿ ਜਾਂਦੀ ਤਾਂ ਸਮਝ ਲਓ ਵੀ ਟਾਇਰ ਟਾਇਰਾਂ ਨੂੰ ਅੱਗ ਪੈ ਜਾਂਦੀ, ਫਿਰ ਫਿਰ ਬਹੁਤ ਔਖਾ ਹੁੰਦਾ, ਕਿਉਂਕਿ ਹੈ ਤਾਂ ਰਬੜ ਹੀ ਹੈ ਇਹ, ਤਾਰ ਦਾ ਵੋਲਟੇਜ ਬਹੁਤ ਹੁੰਦੀ ਹੈ ਉਹਦੀ। ਤੇ ਹੁਣ ਦੇਖਦੇ ਆ, ਕੰਪਨੀ 'ਚ ਆ ਰਿਹਾ ਬੰਦਾ, ਹੁਣ ਉਹ ਕਿਆ ਕਰਦਾ ਆ ਸਮਝ ਨਹੀਂ ਆਉਂਦੀ। ਉਹ ਡਾਊਨ ਕਰੂਗਾ, ਨਹੀਂ ਕਰੂਗਾ, ਜਾਂ ਕਿੱਦਾਂ ਕਰੂਗਾ, ਉਹ ਦੇਖਣਾ ਪੈਣਾ, ਹਨਾ। ਤੇ ਉਹਦੇ ਆਏ ਤੇ ਪਤਾ ਲੱਗੂਗਾ। ਤੇ ਇੱਧਰ ਵੀ ਸ਼ਾਇਦ ਹੋਊਗਾ, ਦੇਖਦੇ ਹਾਂ।
ਉਧਰਲੀ ਸਾਈਡ ਉਧਰਲੀ ਸਾਈਡ ਮਤਲਬ ਉਹ ਸਾਈਡ ਪਾਣੀ ਸੀਗਾ, ਪਾਣੀ ਦੇ ਨਾਲ ਨਾ ਅਰਥ ਹੋ ਗਿਆ ਤਾਂ ਥੱਲੇ। ਚਲੋ ਕੋਈ ਨਹੀਂ, ਦੇਖਦੇ ਹਾਂ ਕੀ ਬਣਦਾ। ਆ ਗਿਆ ਉਹ ਬੰਦਾ, ਫੋਰਮੈਨ ਆ ਗਿਆ, ਆਏ ਗਿਆ। ਗਏ ਪਲਾਂਟ 'ਚ ਤੇ ਵਿਊ ਦੇਖੋ ਤੁਸੀਂ ਇੱਥੋਂ ਕਿੱਦਾਂ ਦਾ ਹੈ। ਸਾਹਮਣੇ ਬਰਫ਼ ਪਈ ਹੋਈ ਹੈ ਇੱਧਰ ਪਹਾੜੀ ਤੇ, ਹੈ ਨਾ? ਇੱਧਰ ਕਿੰਨਾ ਘੈਂਟ ਲੱਗਦਾ ਸਾਰਾ ਵਿਊ। ਆਪਣਾ ਟ੍ਰੇਲਰ ਖੜਾ ਆ ਸਾਹਮਣੇ, ਬੰਦੇ ਆ ਗਏ ਆ ਤੇ ਹੁਣ ਹੈਡਰੇ ਦੀ ਲੋੜ ਆ, ਹਾਈਡਰੇ ਦੀ ਵੇਟ ਕਰਦੇ ਆ। ਟੂਲ ਆ ਗਿਆ ਪਿਆ ਟੂਲ। ਹੁਣ ਇਹਦਾ ਇੱਕ ਜੈਕ ਖੋਲ ਕੇ ਨਾ ਸਾਹਮਣੇ ਤੋਂ, ਆਹ ਜਿਹੜਾ ਜੈਕ ਆ ਇਹ ਖੋਲ ਕੇ ਫਿਰ ਇਹਨੂੰ ਡਾਊਨ ਕਰੂੰਗੇ। ਬੰਦੇ ਪਹੁੰਚ ਗਏ, ਮਨਜੀਤ ਸਾਹਿਬ ਆ ਸਾਰੇ। ਤੇ ਇਹ ਸਾਹਮਣੇ ਇਹ ਸਾਰੀ ਪਹਾੜੀ ਬਰਫ਼ ਨਾਲ ਢਕੀ ਹੋਈ ਤੀ ਦੋ ਦਿਨ ਪਹਿਲਾਂ, ਹੁਣ ਬਰਫ਼ ਢਲ ਗਈ ਆ। ਹੈਂ, ਇਹ ਸਾਹਮਣੇ ਸਕੂਲ ਹੈ, ਬੱਚੇ ਪੜ੍ਹਦੇ ਆ। ਉਹ ਸਾਹਮਣੇ ਪਹਾੜੀ ਤੇ ਕਿੰਨੀ ਬਰਫ਼ ਪਈ ਆ। ਆਪਾਂ ਉਸੇ ਪਹਾੜੀ ਤੇ ਹੁੰਦੇ ਹੋਏ ਜਾਣਾ ਰਾਤ ਨੂੰ, ਉਹ ਸਾਹਮਣੇ ਵਾਲੀ ਇਹਦੇ ਨਾਲ ਤੋਂ ਹੀ ਹੁੰਦੇ ਹੋਏ ਜਾਣਾ ਤੇ ਚੱਲਾਂਗੇ, ਦੇਖਦੇ ਆ। ਲਓ ਵੀ ਹੈਡਰ ਆ ਗਿਆ। ਹੈਲੋ, ਬੁਲਾ ਰਹੇ ਹੈ, ਆ ਜਾਓ, ਬੁਲਾ ਰਹੇ ਆਪਕੋ। ਇਹ ਬੰਦੇ ਕੰਪਨੀ ਦੇ ਹੀ ਹੈ। ਲਓ ਜੀ, ਹੁਣ ਦੇਖਦੇ ਆ ਤਾਂ ਕਿਆ ਕਰਦੇ ਆ। ਆ ਗਿਆ ਫਰਾਨਾ। ਦੇਖਤੇ हैं क्या सोच ਰਹੇ हैं, ਕਿਵੇਂ ਕਰਨ ਕਰਦੇ ਆ ਜੁਗਾੜ। ਲਓ ਵੀ ਲੱਗੇ ਆ, ਬੈਲਟ ਪਾ ਲਈ ਆ ਬੰਦਿਆਂ ਨੇ, ਬੈਲਟ ਪਾ ਕੇ ਚੱਕੂਗੇ। ਠੀਕ ਹੈ, ਸਟਾਰਟ ਕਰ ਲਿਆ ਸਟਾਰਟ। ਤੇ ਹੁਣ ਇਹਨੂੰ ਚੱਕ ਕੇ ਆਹ ਜੈਕ ਆ ਜਿਹੜਾ, ਇਹਨੂੰ ਉਲਟਾ ਕਰਕੇ ਲਾਉਣਾ ਆ। ਤੇ ਕਹਿੰਦੇ ਉਲਟਾ ਲੱਗਿਆ ਹੋਇਆ, ਉੱਪਰ ਵਾਲੀ ਸਾਈਡ ਥੱਲੇ, ਥੱਲੇ ਵਾਲੀ ਸਾਈਡ ਉੱਪਰ ਹੋਣੀ, ਫੇਰ ਡਾਊਨ ਹੋਣਾ ਇਹਨੇ। ਦੇਖਦੇ ਆ ਹੁਣ ਕਿੱਦਾਂ ਇਹ ਕਰਦੇ ਆ ਡਾਊਨ। ਜੇ ਇਹਨਾਂ ਨੇ ਡਾਊਨ ਕਰਤਾ ਨਾ, ਇਹਦੀ ਹਾਈਟ ਘੱਟੋ ਘੱਟ ਦੋ ਫੁੱਟ ਥੱਲੇ ਆ ਜਾਣਾ ਇਹਨੇ, ਫਿਰ ਆਪਾਂ ਨੂੰ ਸੌਖ ਹੋ ਜੂਗੀ ਤੇ, ਹੈ ਨਾ। ਚਲੋ ਕਰਨ ਦੋ ਇਹਨੂੰ, ਫਿਰ ਦੇਖਦੇ ਆ ਇੱਕ ਵਾਰੀ ਜੈਕ ਖੋਲ ਕੇ।
ਬੰਦਿਆਂ ਨੇ ਜੈਕ ਦਾ ਦਿੱਤਾ ਖੋਲ, ਇੱਕ ਉਹ ਪਰੇ ਪਿਆ ਜੈਕ, ਉਹ ਵੀ ਖੋਲਤਾ ਦੂਜੀ ਸਾਈਡ ਦਾ। ਹੁਣ ਇਹ ਦੋਨੇ ਜੈਕ ਘੁਮਾ ਕੇ ਲਾਉਣੇ ਆ ਤੇ ਦੇਖਦੇ ਆ, ਲਾਉਂਗੇ ਹੁਣ ਘੁਮਾ ਕੇ। ਚਲੋ ਲਾ ਦੇਣ ਦੋ। ਲਓ ਵੀ ਸੱਜਣੋ, ਆਹ ਜੈਕ ਇੱਕ ਹੋ ਗਿਆ, ਇੱਕ ਆਹ, ਦੋਨੇ ਜੈਕ ਦੋਨਾਂ ਸਾਈਡਾਂ ਤੇ ਲੱਗੇ ਹੋਏ ਆ। ਇਹ ਹੁਣ ਘੁਮਾ ਕੇ ਲਾਉਣੇ ਆ। ਲੱਗੇ ਹੋਏ ਆ ਬੰਦੇ ਪੂਰਾ। ਠੀਕ ਹੈ, ਲੈ ਵੀ ਹੁਣ ਲਾਉਣਗੇ ਘੁਮਾ ਕੇ ਇਹਨੂੰ ਪੂਰਾ, ਫੇਰ ਡਾਊਨ ਆਊਗਾ। ਦੇਖਦੇ ਆ। ਇਹਦੇ 'ਚ ਮਿੱਟੀ ਵੀ ਆ ਥੱਲੇ ਫਸੀ, ਇਹਦੇ ਵਿੱਚ ਮਿੱਟੀ ਆ। ਇਧਰਲੀ ਸਾਈਡ ਤੇ ਖੁੱਲਾ ਏ, ਉਧਰ ਤੇ ਬੰਦ ਆ, ਇਸ ਕਰਕੇ ਮਿੱਟੀ ਵਿੱਚ ਫਸੀ ਹੋਈ ਆ। ਮਿੱਟੀ ਵੀ ਕੱਢਣੀ ਆ ਹਜੇ ਕਹਿੰਦੇ। ਹਾਂ, ਚਲੋ ਹੋ ਜਾਊਗਾ।
कोई टेंशन नहीं, कोई डर नहीं।
उधर कोई खतरा नहीं है सर।
ਲੈ ਬਈ ਚਲੋ, ਆ ਪਾਣੀ ਦਾ ਟੈਂਕਰ ਵੀ ਖੜਾਇਆ ਨਾਲੇ। ਅੱਜ ਡਾਊਨ ਕਰਕੇ ਫਾਈਨਲ ਅੱਜ ਪਹੁੰਚਾ ਹੀ ਦੇਣਾ ਆਪਾਂ ਨੇ, ਦੇਖੀ ਜਾਏਗੀ, ਕਿਉਂਕਿ ਡਾਊਨ ਹੋ ਗਿਆ ਫਿਰ ਆਪਣੀ ਜਾਨ ਬਹੁਤ ਸੌਖੀ ਹੋ ਜਾਣੀ ਤੇ ਫਿਰ ਆਪਾਂ ਟੈਨਸ਼ਨ ਫ੍ਰੀ ਹੋ ਕੇ ਚੱਲਾਂਗੇ ਜੇ ਡਾਊਨ ਹੋ ਗਿਆ ਇਹ, ਨਹੀਂ ਤਾਂ ਹਾਈਟ ਬਹੁਤ ਹੋ ਜਾਣੀ। ਚਲੋ।
आ, आप आ जाओ, आप इधर टाइट।
ਲੈ ਵੀ ਟਾਈਮ ਹੋ ਗਿਆ ਸ਼ਾਮ ਦਾ, ਬੰਦੇ ਲੱਗੇ ਹੋਏ ਆ, ਅਜੇ ਤੱਕ ਜੈਕ ਲੋਟ ਨਹੀਂ ਆਏ। ਮਸ਼ੀਨ ਦੇ ਨਾਲ ਜੈਕ ਅੰਦਰ ਕਰਨਾ ਪਿਆ ਕਿਉਂਕਿ ਉਹਦੇ ਚ ਮਿੱਟੀ ਫਸੀ ਹੋਈ ਆ। ਹਾਂਜੀ, ਦੋਨੋਂ ਹੀ।
ਲਓ ਜੀ, ਉਹ ਮਿੱਟੀ ਫਸੀ ਹੋਣ ਕਰਕੇ ਨਾ ਉਹ ਅੰਦਰ ਨਹੀਂ ਤਾਂ ਜਾ ਰਿਹਾ ਜੈਕ ਆਪਣੇ ਆਪ। ਹੁਣ ਇਹ ਬੰਦੇ ਨਾਲ ਮਸ਼ੀਨ ਬੁਲਾਈ ਆ, ਉਹ ਹਾਈਡਰੇ ਨੇ ਉੱਪਰ ਤੱਕ ਚੱਕਿਆ ਹੋਇਆ ਖੜਾ ਆ। ਟਾਈਮ ਹੋ ਗਿਆ ਸ਼ਾਮ ਦਾ ਸਾਢੇ ਚਾਰ ਹੋ ਗਏ। ਚਲੋ ਹੋ ਜਵੇ ਫਿਰ, ਕਰਤਾ ਅੰਦਰ। ਲਓ ਵੀ ਸੱਜਣੋ, ਜੈਕ ਇੱਕ ਹੋ ਗਿਆ ਫਿੱਟ, ਹੁਣ ਦੂਸਰਾ ਜੈਕ ਫਿੱਟ ਕਰ ਰਹੇ ਆ, ਲੱਗੇ ਹੋਏ ਆ ਫਿੱਟ ਕਰਨ। ਇੱਕ ਸਾਈਡ ਦਾ ਹੋ ਗਿਆ ਆ ਫਿੱਟ, ਹੈ ਨਾ। ਮਸ਼ੀਨ ਹੁਣ ਉਧਰੋਂ ਇੱਧਰ ਲਿਆਂਦੀ ਆ, ਉਹ ਲੱਗੇ ਲਾਉਣ।
हाँ लो
ਇੱਕ ਪਿੰਨ ਪਾਊਗੀ ਹੁਣ, ਪਿੰਨ ਪਾ ਕੇ ਸਮਝ ਲਓ ਹੋ ਗਿਆ ਫਿੱਟ। ਫਿਰ ਇਹਨੂੰ ਡਾਊਨ ਕਰਕੇ ਦੇਖੂਗੇ, ਡਾਊਨ ਕਰਨਗੇ।
ज्यादा घुस गया है।
ਬਤਾਓ ਬਤਾਓ ਇਸਕੋ। ਲਓ ਵੀ ਚਲੋ ਹੋ ਗਿਆ ਬਸ ਤਕਰੀਬਨ। ਹੁਣ ਦੇਖਦੇ ਆ ਇਹਨੂੰ, ਬਸ ਪਿੰਨ ਪਾ ਕੇ ਚੱਕ ਕੇ ਦੇਖਦੇ ਆ। ਤੇ
उधर लग जाएगा, दोनों उधर पे सब कूद जाएगा उधर।
ਲੈ ਵੀ ਲੱਗਿਆ ਫੋਰਮੈਨ ਪਿੰਨ ਪਾਉਣ।
और थोड़ा थोड़ा उठेगा, थोड़ा। हाँ, नीचे आ गया बोरा। उठा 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 उठा, बस बहुत ज्यादा हो गया था, थोड़ा थोड़ा डाउन कर, थोड़ा थोड़ा डाउन कर, बस बस, ऐसे ऐसे
ਚੱਲ ਪਿੰਨ ਪਾਤੀ। ਲਓ ਵੀ ਪਿੰਨ ਪੈ ਗਈ ਆ, ਓਕੇ ਹੋ ਗਿਆ। ਹੁਣ ਇਸ ਤੋਂ ਬਾਅਦ ਪਿੰਨ ਪਾ ਕੇ ਇੱਕ ਵਾਰੀ ਫਿਰ ਦੇਖਾਂਗੇ, ਇਹ ਅਪ ਡਾਊਨ ਕਰਕੇ ਦੇਖਦੇ ਆ। ਤੇ ਕੰਪਲੀਟ ਹੋ ਗਿਆ, ਡਾਊਨ ਕਰਕੇ ਦੇਖੂਗੇ ਹੁਣ ਕਿੰਨਾ ਕੁ ਡਾਊਨ ਹੁੰਦਾ। ਓਕੇ, ਲੈ ਵੀ ਡਾਊਨ ਹੋ ਗਿਆ, ਪੂਰਾ ਡਾਊਨ ਹੋ ਰਿਹਾ ਦੇਖੋ।
ਜੈਕ ਅੰਦਰ ਜਾ ਰਹੇ ਆ। ਲੈ ਵੀ ਹੋ ਗਿਆ ਵੀ ਡਾਊਨ।
ਉਹ ਪੈਪ ਦੇਖਣਾ ਉਸਨੇ ਨਾ ਫਸੇ ਜੱਕ ਨੇ ਵਾਲੀ ਪੈਪ।
ਲਓ ਵੀ ਸੱਜਣੋ, ਜਾਨ ਸੌਖੀ ਹੋ ਜੂ ਹੁਣ ਆਪਣੀ।
अभी आओ ऊपर करना तो कम
ਲਓ ਵੀ
उस साइड में मारवाओ ना, उस साइड भी, उधर भी मार, उधर भी मारेगा।
ਉਹਦੇ 'ਚ ਮਿੱਟੀ ਆ ਨਾ, ਮਿੱਟੀ ਦੇ ਕਰਕੇ ਪਾਣੀ ਮਾਰ ਰਹੇ ਆ।
पाइप लेकर के जाओ, निकाल।
ਆਹ ਇਹ ਪਾਣੀ
हाँ, मार मार, खोल पूरा प्रेशर खोल खोल, जान दे।
ऊपर वाले में फंसाओ, ऊपर वाले में।
थोड़ा ऊपर वाला में फंसाओ, रुक जाओ, ऊपर वाला में फंसाओ, ऊपर वाला में फंसाओ, हाँ फंसाओ, मारो, खोल पूरा प्रेशर, उठाओ और उठाओ।
हाँ अभी अभी हुआ, अभी हुआ।
ਆ ਵੀ ਹੋ ਗਿਆ।
गिरा
ਪਾਣੀ ਮਾਰ ਕੇ ਮਿੱਟੀ ਕੱਢਦੇ ਆ ਸਾਰੀ,
और उठाओ और उठाओ और उठाओ
ਕਿਉਂਕਿ ਮਿੱਟੀ ਨੇ ਰੋਕਿਆ ਹੋਇਆ ਜੈਕ।
और उठाओ ऊपर फंसा और नहीं उठेगा यार, तो सारे टूट जाएगा, ज्यादा उठाएंगे।
नहीं, ज्यादा नहीं उठाओ, खोलो खोलो, मार मार, ये भी गिर रहा है, मार मार आ रहा है, उधर
हाँ मार मार, अभी आ रहा है देख,
मिट्टी आ रहा है, हाँ, थੱਲੇ मिट्टी आ गई भाई।
भी मारवा, उधर भी। हाँ अभी आया देखो, मिट्टी मिट्टी आ रहा है देखो पूरा।
आ रहा है आ रहा है। पानी थोड़ा नहीं तो कम करो, देख पूरा मिट्टी आ रही है। उधर भी मारना है।
हाँ वो मिट्टी आ रही भाई पूरी, वो देखो।
पूरा दिन भर मेहनत करवा दिया उस्ताद आज।
हाँ मेहनत तो आज पूरी हुई है, मेहनत हुई तभी आगे हौसला अफजाई होगी।
रात को हमारी मेहनत निकल गई थी।
हम <laughs> रात में जो कांड हुआ ना फोरमैन, ए फोरमैन जी, फोरमैन, रात में जो मेहनत हमारी हुई ना वो बहुत डेंजर थी। ये तो चलो पूरे दिन की होगी, कोई बात नहीं।
सुबह से लेके बाईपास तक पैदल ही आ रहे थे।
पैदल ही <laughs> बंदे पैदल ही चल रहे थे।
बंद कर दे, बंद कर दो, उस तरफ वाला कर,
ले
साइड वाला में मारे,
देखो डाउन करके देखो एक बार, डाउन करो, डाउन करो।
उस साइड मार देगा एक बार, एक बार उस साइड मारेगा तो
साइड से मार, साइड से, वो साइड से मार,
साइड से थोड़ा नीचे करके मारो, नीचे करके मारो।
बंद कर दे, साइड से मार।
ले भी वो दूसरी साइड भी मारेंगे पानी।
ਲੈ ਬਈ, ਕੱਢਤੀ ਮਿੱਟੀ ਹੁਣ ਸਾਰੀ ਉਹ,
इससे मार, इससे मार, यहाँ से नहीं निकल रही।
अरे होल में घुसा, अरे पगला इसमें घुसा।
ਹੈ ਨਾ, ਪੂਰੀ ਮਿੱਟੀ ਆ ਰਹੀ ਹੈ।
प्रेशर बनाओ, प्रेशर और ज्यादा स्पीड का।
पूरा है।
अब होगा डाउन ਪੂਰਾ। ਪੂਰੇ ਦਿਨ ਕੀ ਮਿਹਨਤ ਹੈ ਜੀ ਲੱਗੀ ਹੋਈ ਬੰਦਿਆਂ ਦੀ, ਪੂਰੇ ਦਿਨ ਦੀ ਮਿਹਨਤ ਕੰਮ ਆਊਗੀ ਹੁਣ। ਜੈਕ ਡਾਊਨ ਹੋਣਗੇ, ਠੀਕ ਹੈ। ਚਲੋ ਦੇਖਾਂਗੇ ਡਾਊਨ ਫਾਈਨਲ ਕਰਕੇ ਫਿਰ। ਲਓ ਵੀ ਸੱਜਣੋ, ਹੋ ਗਿਆ ਕੰਪਲੀਟ। ਕਿੰਨੀ ਡਾਊਨ ਹੋ ਗਈ ਹਾਈਟ ਹੁਣ, ਉਹ ਤੋਂ ਵੀ ਡਾਊਨ ਹੋ ਗਿਆ ਹਨਾ। ਦੇਖੋ ਕਿੱਥੇ ਚੱਲ ਗਿਆ। ਨਹੀਂ, ਇਹ ਸੀਗਾ ਇੱਥੋਂ ਉੱਪਰ ਆ ਉੱਥੇ ਹਨਾ ਇੱਦਾਂ, ਤੇ ਹੁਣ ਕਿੱਥੇ ਇੱਦਾਂ ਆ ਗਿਆ, ਠੀਕ ਹੈ। ਕਿੰਨੀ ਹਾਈਟ ਡਾਊਨ ਹੋ ਗਈ ਹੈ, ਘੱਟੋ ਘੱਟ ਦੋ ਢਾਈ ਫੁੱਟ ਦਾ ਫਰਕ ਪੈ ਗਿਆ ਤੇ ਉਹਦੇ ਨਾਲੇ। ਚਲੋ ਕੁਛ ਤਾਂ ਫਰਕ ਪਿਆ। ਜੈਕ ਵੀ ਅੰਦਰ ਹੋ ਗਿਆ, ਦੇਖੋ ਹੁਣ ਨਹੀਂ, ਪਹਿਲਾਂ ਜੈਕ ਕਿੰਨੇ ਬਾਹਰ ਸੀਗੇ, ਇਹ ਜੈਕ ਅੰਦਰ ਹੋ ਗਏ।
बेल्ट खुलवा ले।
बेल्ट खुलवा बेटा, बेल्ट खुलवा बहादुर, बेल्ट खुलवा।
ਤੇ ਲਓ ਬਈ, ਫਾਈਨਲ ਹੋ ਗਿਆ ਕਲੀਅਰ। ਹੁਣ ਆਪਾਂ ਨੂੰ ਕੋਈ ਦਿੱਕਤ ਨਹੀਂ ਰਸਤੇ 'ਚ ਆਉਣੀ ਚਾਹੀਦੀ ਵੈਸੇ ਦੇਣਾ। ਬਾਕੀ ਜੇ ਆਈ ਤਾਂ ਤੁਸੀਂ ਨਾਲ ਹੀ ਹੋ ਤੇ ਸਾਰੇ ਦੇਖਿਓ ਤੁਸੀਂ, ਹੈ ਨਾ। ਲਓ ਵੀ ਸੱਜਣੋ, ਹਾਂਜੀ
साढ़े चौदह कितनी हाइट है इसके?
ਅਭੀ ਹਾਂ ਅਭੀ ਸਾਢੇ ਚੌਦਾਂ ਹੋ ਰਹੀ ਨੀਚੇ ਸੇ ਉੱਪਰ ਤੱਕ। ਤਾਂ ਵੀ ਹਾਈਟ ਹੁਣ ਸਾਢੇ ਚੌਦਾਂ ਹੋ ਗਈ ਆ ਥੱਲੇ ਉੱਪਰ ਤੱਕ ਕਲੀਅਰ, ਤੇ ਲੋਡ ਕਲੀਅਰ ਹੋ ਗਿਆ, ਹੁਣ ਟੈਨਸ਼ਨ ਨਹੀਂ। ਤੇ ਅੱਜ ਦਾ ਵਲੌਗ ਵੀ ਆਪਾਂ ਇੱਥੇ ਹੀ ਐਂਡ ਕਰਾਂਗੇ ਫਾਈਨਲ ਕਰਕੇ। ਇਹਦਾ ਸਾਰਾ ਦਿਨ ਕਿਆ ਕਿਆ ਕੰਮ ਹੋਇਆ ਤੁਸੀਂ ਦੇਖਿਆ। ਤੇ ਚਲੋ ਮਿਲਾਂਗੇ ਫਿਰ ਨਵੇਂ ਵਲੌਗ 'ਚ। ਅੱਜ ਦਾ ਕਰਦੇ ਆ ਇੱਥੇ ਹੀ ਐਂਡ ਵਲੌਗ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆਪਣੇ ਕਮੈਂਟਾਂ 'ਚ ਜ਼ਰੂਰ ਰਾਏ ਦੱਸਿਓ। ਕੋਈ ਹੋਰ ਤੁਹਾਡਾ ਕੋਈ ਸੁਜੈਸਟ ਕਿਆ ਕਹਿੰਦੇ ਹੁੰਦੇ ਆ, ਮਤਲਬ ਤੁਹਾਡੀ ਕੋਈ ਰਾਏ ਹੋਵੇ ਤਾਂ ਉਹ ਵੀ ਜ਼ਰੂਰ ਦੱਸਿਓ, ਹਨਾ। ਲਾਈਕ ਕਮੈਂਟ ਸ਼ੇਅਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਮਿਲਦੇ ਆ ਨਵੀਂ ਵੀਡੀਓ 'ਚ, ਬਾਏ ਬਾਏ।